ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। Punjab Government Pensioner Association registered Punjab ਦੇ ਸੂਬਾ ਪ੍ਰਧਾਨ ਸਰਦਾਰ ਭਜਨ ਸਿੰਘ ਗਿੱਲ ਤੇ ਸੂਬਾ ਜਨਰਲ ਸਕੱਤਰ ਸ਼੍ਰੀ ਸੁਰਿੰਦਰ ਰਾਮਪੁਰਸਾ ਵੱਲੋਂ ਇੱਕ ਪੋਸਟ ਸਾਂਝੀ ਕਰਕੇ ਪੰਜਾਬ ਦੇ ਪੈਨਸ਼ਨਰਾਂ ਲਈ ਇੱਕ ਅਤੀ ਜ਼ਰੂਰੀ ਸੂਚਨਾ ਦੇਣ ਦਾ ਇੱਕ ਸੁਚੱਜਾ ਉਪਰਾਲਾ ਕੀਤਾ ਗਿਆ ਹੈ। ਪੈਨਸ਼ਨਰਾਂ ਨੂੰ ਸੰਬੋਧਨ ਕਰਦੇ ਹੋਏ ਉਹਨਾਂ ਲਿਖਿਆ ਹੈ, ਸਤਿਕਾਰਯੋਗ ਪੈਨਸ਼ਨਰ, ਫੈਮਿਲੀ ਪੈਨਸ਼ਨਰ ਸਾਥੀਓ, ਪੰਜਾਬ ਨੈਸ਼ਨਲ ਬੈਂਕ ਸੀ ਪੀ ਪੀ ਸੀ ਲੁਧਿਆਣਾ ਦੇ ਚੀਫ ਮੈਨੇਜਰ ਮਨੋਜ ਸ਼ਰਮਾ ਜੀ ਨਾਲ ਬਕਾਇਆਂ ਸੰਬੰਧੀ ਗੱਲ ਹੋਈ ਹੈ ਕਿ ਜਿਹੜੇ ਫੈਮਿਲੀ ਪੈਨਸ਼ਨਰ ਦੇ ਬਕਾਏ ਅਜੇ ਤੱਕ ਨਹੀਂ ਪਏ, ਉਹਨਾਂ ਦੀ ਬੈਂਕ ਬ੍ਰਾਂਚ ਵੱਲੋਂ ਐਲ ਟੀ ਏ, ਮਤਲਬ ਲੀਵ ਟਰੈਵਲਿੰਗ ਅਲਾਉਂਸ ਬਾਰੇ ਇੱਕ ਪੱਤਰ ਸੀ ਪੀ ਪੀ ਸੀ ਨੂੰ ਭੇਜਿਆ ਜਾਵੇਗਾ ਕਿ ਸੰਬੰਧਿਤ ਪੈਨਸ਼ਨਰ ਦਾ ਸਪਾਊਸ ਜਿੰਦਾ ਹੈ, ਜੋ ਫੈਮਿਲੀ ਪੈਨਸ਼ਨ ਪ੍ਰਾਪਤ ਕਰ ਰਿਹਾ ਹੈ, ਤੇ ਉਸ ਦਾ ਬਕਾਇਆ ਉਸ ਨੂੰ ਦਿੱਤਾ ਜਾਵੇ। ਇਸੇ ਤਰ੍ਹਾਂ ਜੋ ਦੋਵੇਂ, ਭਾਵ ਪੈਨਸ਼ਨਰ ਤੇ ਫੈਮਿਲੀ ਪੈਨਸ਼ਨਰਸ, ਸੁਰਗਵਾਸ ਹੋ ਚੁੱਕੇ ਹਨ, ਉਹਨਾਂ ਦੇ ਬਕਾਏ ਬਾਰੇ ਵੀ ਬੈਂਕ ਬ੍ਰਾਂਚ ਪੂਰਾ ਕੇਸ ਤਿਆਰ ਕਰਕੇ ਭੇਜੇਗੀ ਕਿ ਸੰਬੰਧਿਤ ਸੁਰਗਵਾਸ ਹੋਏ ਜੋੜੇ ਪੈਨਸ਼ਨਰਸ ਦੇ ਵਾਰਸ ਬਕਾਇਆ ਪ੍ਰਾਪਤ ਕਰਨ ਲਈ ਯੋਗ ਹਨ। ਬਕਾਏ ਦਾ ਅਮਲ ਚਾਲੂ ਹੈ, ਜਲਦੀ ਹੀ ਰਹਿੰਦੇ ਬਕਾਏ ਪਾ ਦਿੱਤੇ ਜਾਣਗੇ। ਜਿਨ੍ਹਾਂ ਨੂੰ ਪਹਿਲੀ ਕਿਸ਼ਤ ਨਹੀਂ ਪਈ, ਉਹਨਾਂ ਨੂੰ ਆਉਂਦੇ ਮਹੀਨੇ ਦੋ ਕਿਸ਼ਤਾਂ ਇਕੱਠੀਆਂ ਪਾ ਦਿੱਤੀਆਂ ਜਾਣਗੀਆਂ। ਅਸੀਂ ਸਮਝਦੇ ਹਾਂ ਕਿ Punjab Government Pensioner Association registered ਦੇ ਸੂਬਾ ਪ੍ਰਧਾਨ ਸਰਦਾਰ ਭਜਨ ਸਿੰਘ ਗਿੱਲ ਤੇ ਸੂਬਾ ਜਨਰਲ ਸਕੱਤਰ ਸ਼੍ਰੀ ਸੁਰਿੰਦਰ ਰਾਮਪੁਰਸਾ ਵੱਲੋਂ ਪੈਨਸ਼ਨਰ ਦੇ ਨਾਲ ਜੋ ਪੋਸਟ ਸਾਂਝੀ ਕੀਤੀ ਗਈ ਹੈ, ਇਹ ਇੱਕ ਵਧੀਆ ਉਪਰਾਲਾ ਹੈ, ਕਿਉਂਕਿ ਅਜੇ ਵੀ ਕੁਝ ਪੈਨਸ਼ਨਰਸ ਅਤੇ ਫੈਮਿਲੀ ਪੈਨਸ਼ਨਰ ਦੇ ਬਕਾਏ ਦੀ ਪਹਿਲੀ ਕਿਸ਼ਤ ਉਹਨਾਂ ਦੇ ਖਾਤਿਆਂ ਵਿੱਚ ਕ੍ਰੈਡਿਟ ਨਹੀਂ ਕੀਤੀ ਗਈ, ਜਿਸ ਕਰਕੇ ਉਹ ਕੁਝ ਟੈਨਸ਼ਨ ਵਿੱਚ ਹਨ ਕਿ ਪਤਾ ਨਹੀਂ ਕਿਉਂ ਉਹਨਾਂ ਨੂੰ ਬਕਾਏ ਦੀ ਪਹਿਲੀ ਕਿਸ਼ਤ ਜਾਰੀ ਨਹੀਂ ਹੋਈ। ਇੱਥੇ ਅਸੀਂ ਇਹ ਵੀ ਸਪਸ਼ਟ ਕਰਨਾ ਜਾਇਜ਼ ਸਮਝਦੇ ਹਾਂ ਕਿ ਐਲ ਟੀ ਏ, ਯਾਨੀ ਕਿ ਉਹਦੀ full form leave travelling allowance ਹੈ, ਜੋ ਹਰੇਕ ਦੋ ਸਾਲਾਂ ਬਾਅਦ ਪੈਨਸ਼ਨਰਾਂ ਜਾਂ ਫੈਮਿਲੀ ਪੈਨਸ਼ਨਰਾਂ ਨੂੰ ਦਿੱਤਾ ਜਾਂਦਾ ਹੈ, ਤੇ ਸੀ ਪੀ ਪੀ ਸੀ ਦੀ full form Central Pension Processing Centre ਹੈ। ਗੌਰ ਮਤਲਬ ਹੈ ਕਿ ਪੀ ਐਨ ਬੀ ਦਾ ਸੀ ਪੀ ਪੀ ਸੀ ਸੈਂਟਰਲ ਲੁਧਿਆਣਾ ਵਿਖੇ ਸਥਿਤ ਹੈ, ਜਿਸ ਦੇ ਮੌਜੂਦਾ ਚੀਫ ਮੈਨੇਜਰ ਮਨੋਜ ਸ਼ਰਮਾ ਜੀ ਹਨ। ਆਸ ਕਰਦੇ ਹਾਂ ਕਿ ਹੁਣ ਬਕਾਏ ਜਾਂ ਐਲ ਟੀ ਏ ਬਾਰੇ ਸਾਰੀ ਸਥਿਤੀ ਪੈਨਸ਼ਨਰ ਜਾਂ ਫੈਮਿਲੀ ਪੈਨਸ਼ਨਰ ਨੂੰ ਸਪਸ਼ਟ ਹੋ ਗਈ ਹੋਵੇਗੀ। ਆਸ ਕਰਦੇ ਹਾਂ ਕਿ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤੇ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।